ਪੰਜਾਬ ਦੇ ਪ੍ਰਤੀ ਮੁੱਦਾ ਚੱਕਿਆ ਸੀਗਾ ਕਿ ਪੋਸਤ ਦੀ ਖੇਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਸ਼ੁਰੂ ਹੋਣੀ ਚਾਹੀਦੀ ਹੈ।
ਕੀ ਮੁੜ ਪੰਜਾਬ ਵਿੱਚ ਖਸਖਸ ਦੀ ਖੇਤੀ ਸ਼ੁਰੂ ਹੋਣ ਵਾਲੀ ਹੈ, ਪੋਸਤ ਦੀ ਖੇਤੀ ਸ਼ੁਰੂ ਹੋਣ ਵਾਲੀ ਹੈ? ਵਿਧਾਨ ਸਭਾ ਵਿੱਚ ਹਲਕਾ ਸ਼ੁਤਰਾਣਾ ਤੋਂ ਵਿਧਾਇਕ ਕੁਲਵੰਤ ਸਿੰਘ ਵੱਲੋਂ ਵਿਧਾਨ ਸਭਾ ਵਿੱਚ ਖਸਖਸ ਦੀ ਖੇਤੀ ਨੂੰ ਲੈ ਕੇ ਸਵਾਲ ਜਵਾਬ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ।
ਹਿਮਾਚਲ ਵੀ ਸ਼ੁਰੂਆਤ ਕਰ ਰਿਹਾ, ਥਾਈਲੈਂਡ ਦੇ ਵਿੱਚ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। ਮੈਂ ਚਾਹੁੰਦਾ ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਵੀ ਪੋਸਤ ਦੀ ਖੇਤੀ ਸ਼ੁਰੂਆਤ ਉਹਦੀ ਕੀਤੀ ਜਾਵੇ।
ਸੋ ਸਮੇਂ-ਸਮੇਂ ਦੀਆਂ ਸਰਕਾਰਾਂ, ਸਮੇਂ-ਸਮੇਂ ਦੇ ਕਿਸਾਨ ਜਥੇਬੰਦੀਆਂ ਜਾਂ ਕਹਿ ਲਈਏ ਉਹਨਾਂ ਵੱਲੋਂ ਵੀ ਇਸ ਚੀਜ਼ ਤੇ ਮੰਗ ਕੀਤੀ ਗਈ ਹੈ ਕਿ ਪੰਜਾਬ ਵਿੱਚ ਅਫੀਮ ਦੀ ਖੇਤੀ ਹੋਣੀ ਜ਼ਰੂਰੀ ਹੈ। ਕੁਝ ਮਾਹਿਰ ਦੱਸਦੇ ਨੇ ਕਿ ਜੇਕਰ ਪੰਜਾਬ ਵਿੱਚ ਖਸਖਸ ਦੀ ਖੇਤੀ ਮੁੜ ਤੋਂ ਦੁਬਾਰਾ ਤੋਂ ਸ਼ੁਰੂ ਹੁੰਦੀ ਹੈ ਤੇ ਕਿਤੇ ਨਾ ਕਿਤੇ ਜੋ ਪੰਜਾਬ ਵਿੱਚ ਹਾਲ ਫਿਲਹਾਲ ਨਸ਼ੇ ਦਾ ਦੌਰ ਚੱਲ ਰਿਹਾ ਆ, ਨਸ਼ੇ ਨੂੰ ਕਾਬੂ ਕਰਨਾ ਔਖਾ ਹੋ ਰਿਹਾ, ਕਿਤੇ ਨਾ ਕਿਤੇ ਉਹਨਾਂ ਉਸ ਚੀਜ਼ ਨੂੰ ਠੱਲ ਪਾਈ ਜਾ ਸਕਦੀ ਹੈ। ਜੇਕਰ ਪੰਜਾਬ ਵਿੱਚ ਅਫੀਮ ਦੀ ਖੇਤੀ ਜਾਂ ਪੋਸਤ ਦੀ ਖੇਤੀ ਸ਼ੁਰੂ ਹੋ ਜਾਂਦੀ ਹੈ ਤੇ ਕਿਤੇ ਨਾ ਕਿਤੇ ਪਾਣੀ ਦੀ ਬੱਚਤ ਲਾਜ਼ਮੀ ਹੋ ਜਾਵੇਗੀ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ the Raavi. ਮੇਰੇ ਵੱਲੋਂ ਯਾਨੀ ਸੁਰਜੀਤ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੀ ਮੁੜ ਪੰਜਾਬ ਵਿੱਚ ਖਸਖਸ ਦੀ ਖੇਤੀ ਸ਼ੁਰੂ ਹੋਣ ਵਾਲੀ ਹੈ, ਪੋਸਤ ਦੀ ਖੇਤੀ ਸ਼ੁਰੂ ਹੋਣ ਵਾਲੀ ਹੈ? ਇਹ ਮੈਂ ਗੱਲ ਕਿਉਂ ਕਹਿ ਰਿਹਾ ਹਾਂ, ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਕਲਿੱਪ ਜ਼ਰੂਰ ਵੇਖਿਓ।
ਸਪੀਕਰ ਸਾਹਿਬ, ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਨਸ਼ੇ ਦੀ ਚਪੇਟ ਦੇ ਵਿੱਚ ਆ ਕੇ ਕਈ ਮਾਵਾਂ ਦੇ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਸਰਿੰਜਾਂ ਲਾਉਂਦੇ ਹੋਏ ਬਾਹਾਂ ਦੇ ਵਿੱਚ ਟੀਕੇ ਰਹਿ ਗਏ, ਰੂੜੀਆਂ ਤੇ ਪਏ ਮਾਵਾਂ ਧਾਹਾਂ ਮਾਰਦੀਆਂ ਰਹੀਆਂ। ਮੈਂ ਇੱਕ ਬੇਨਤੀ ਕਰਾਂਗਾ ਸਪੀਕਰ ਸਾਹਿਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਆ, ਉਦੋਂ ਡਾਕਟਰ ਧਰਮਵੀਰ ਗਾਂਧੀ ਜਦੋਂ ਲੋਕ ਸਭਾ ਦਿੱਲੀ ਦੇ ਵਿੱਚ ਗਏ ਤਾਂ ਉਹਨਾਂ ਨੇ ਵੀ ਪੰਜਾਬ ਦੇ ਪ੍ਰਤੀ ਮੁੱਦਾ ਚੱਕਿਆ ਸੀਗਾ ਕਿ ਪੋਸਤ ਦੀ ਖੇਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਸ਼ੁਰੂ ਹੋਣੀ ਚਾਹੀਦੀ ਹੈ। ਸੋ ਅਸੀਂ ਸਾਰੇ ਜਿੰਨੇ ਵੀ ਮੈਂਬਰ ਸਾਹਿਬ ਆ ਇਸ ਹੱਕ ਦੇ ਵਿੱਚ ਹੈਗੇ ਆ। ਤੁਸੀਂ ਅੰਕੜੇ ਕੱਢ ਕੇ ਦੇਖ ਲਓ, ਐਮਪੀ ਦੇ ਵਿੱਚ ਪੋਸਤ ਦੀ ਸ਼ੁਰੂਆਤ ਕੀਤੀ ਗਈ ਸਰਕਾਰ ਵੱਲੋਂ, ਉੱਥੇ ਠੇਕੇ ਖੋਲ੍ਹੇ ਗਏ। ਰਾਜਸਥਾਨ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ, ਹਿਮਾਚਲ ਵੀ ਸ਼ੁਰੂਆਤ ਕਰ ਰਿਹਾ, ਥਾਈਲੈਂਡ ਦੇ ਵਿੱਚ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। ਮੈਂ ਚਾਹੁੰਦਾ ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਵੀ ਪੋਸਤ ਦੀ ਖੇਤੀ ਸ਼ੁਰੂਆਤ ਕੀ ਸ਼ੁਰੂਆਤ ਉਹਦੀ ਕੀਤੀ ਜਾਵੇ। ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਤੋਂ ਰਾਏ ਲਈ ਜਾਵੇ ਕਿ ਮੈਡੀਸਨਾਂ ਦੇ ਵਿੱਚ ਵੀ ਕਿੰਨਾ ਜਿਹੜਾ ਨਸ਼ਾ ਇਹਦਾ ਪੋਸਤ ਦਾ ਹੈ ਜਾਂ ਅਫੀਮ ਦਾ ਕਿੰਨਾ ਮੈਡੀਸਨਾਂ ਦੇ ਵਿੱਚ ਵੀ ਜਿਹੜਾ ਉਹ ਵਰਤਿਆ ਜਾਂਦਾ। ਸੋ ਪੰਜਾਬ ਦਾ ਜਿਹੜਾ ਪੰਜਾਬ ਦਾ ਕਿਸਾਨ ਵੀ ਬਚੇਗਾ ਤੇ ਪੰਜਾਬ ਦੀ ਨੌਜਵਾਨੀ ਵੀ ਬਚੇਗੀ। ਭੁੱਕੀ ਅਫੀਮ ਦੇ ਨਾਲ ਅਜੇ ਤੱਕ ਕੋਈ ਬੰਦਾ ਨਹੀਂ ਮਰਿਆ, ਇਹ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ।
ਤੁਸੀਂ ਇਹ ਵੀਡੀਓ ਕਲਿੱਪ ਦੇਖ ਹੀ ਲਈ ਹੋਣੀ ਹੈ।
ਦਰਅਸਲ ਵਿਧਾਨ ਸਭਾ ਵਿੱਚ ਹਲਕਾ ਸ਼ੁਤਰਾਣਾ ਤੋਂ ਵਿਧਾਇਕ ਕੁਲਵੰਤ ਸਿੰਘ ਵੱਲੋਂ ਵਿਧਾਨ ਸਭਾ ਵਿੱਚ ਖਸਖਸ ਦੀ ਖੇਤੀ ਨੂੰ ਲੈ ਕੇ ਸਵਾਲ ਜਵਾਬ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਜਿਸ ਦੇ ਵੱਲੋਂ ਕੁਝ ਮੈਂਬਰ ਸਾਹਿਬਾਨ ਉਹਨਾਂ ਨਾਲ ਸਹਿਮਤ ਵੀ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਵਿੱਚ ਅਫੀਮ ਦੀ ਖੇਤੀ ਜਾਂ ਪੋਸਤ ਦੀ ਖੇਤੀ ਸ਼ੁਰੂ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਸਿੰਥੈਟਿਕ ਡਰੱਗ, ਜਿਨ੍ਹਾਂ ਨਾਲ ਆਏ ਦਿਨ ਅਸੀਂ ਅਖਬਾਰਾਂ ਜਾਂ ਟੈਲੀਵਿਜ਼ਨ ਵਿੱਚ ਆਮ ਹੀ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਸਾਡੇ ਨੌਜਵਾਨ ਕਿਸੇ ਦੀ ਮੌਤ ਹੋ ਜਾਂਦੀ ਹੈ ਜੋ ਕਿ ਜਾਂ ਫਿਰ ਕੁਝ ਨੌਜਵਾਨ ਅਜਿਹੀ ਹਾਲਾਤਾਂ ਚੋਂ ਗੁਜ਼ਰਦੇ ਨੇ ਜੋ ਬਹੁਤ ਹੀ ਤਰਸਯੋਗ ਹਾਲਾਤ ਉਹਨਾਂ ਦੇ ਬਣ ਜਾਂਦੇ ਨੇ। ਸੋ ਸਮੇਂ-ਸਮੇਂ ਦੀਆਂ ਸਰਕਾਰਾਂ, ਸਮੇਂ-ਸਮੇਂ ਦੇ ਕਿਸਾਨ ਜਥੇਬੰਦੀਆਂ ਜਾਂ ਕਹਿ ਲਈਏ ਉਹਨਾਂ ਵੱਲੋਂ ਵੀ ਇਸ ਚੀਜ਼ ਤੇ ਮੰਗ ਕੀਤੀ ਗਈ ਹੈ ਕਿ ਪੰਜਾਬ ਵਿੱਚ ਅਫੀਮ ਦੀ ਖੇਤੀ ਹੋਣੀ ਜ਼ਰੂਰੀ ਹੈ। ਸੋ ਇਸ ਦਾ ਫਾਇਦਾ ਕੀ ਹੋਣ ਵਾਲਾ? ਸਭ ਤੋਂ ਪਹਿਲਾਂ ਜੇ ਆਪਾਂ ਫਾਇਦਿਆਂ ਦੀ ਗੱਲ ਕਰੀਏ, ਜੇ ਪੰਜਾਬ ਵਿੱਚ ਖਸਖਸ ਦੀ ਪੋਸਤ ਦੀ ਖੇਤੀ ਸ਼ੁਰੂ ਹੁੰਦੀ ਹੈ ਤਾਂ ਇਹਦਾ ਫਾਇਦਾ ਕੀ ਹੋਣ ਵਾਲਾ? ਕੁਝ ਮਾਹਿਰ ਦੱਸਦੇ ਨੇ ਕਿ ਜੇਕਰ ਪੰਜਾਬ ਵਿੱਚ ਖਸਖਸ ਦੀ ਖੇਤੀ ਮੁੜ ਤੋਂ ਦੁਬਾਰਾ ਤੋਂ ਸ਼ੁਰੂ ਹੁੰਦੀ ਹੈ ਤੇ ਕਿਤੇ ਨਾ ਕਿਤੇ ਜੋ ਪੰਜਾਬ ਵਿੱਚ ਹਾਲ ਫਿਲਹਾਲ ਨਸ਼ੇ ਦਾ ਦੌਰ ਚੱਲ ਰਿਹਾ ਆ, ਨਸ਼ੇ ਨੂੰ ਕਾਬੂ ਕਰਨਾ ਔਖਾ ਹੋ ਰਿਹਾ, ਕਿਤੇ ਨਾ ਕਿਤੇ ਉਹਨਾਂ ਉਸ ਚੀਜ਼ ਨੂੰ ਠੱਲ ਪਾਈ ਜਾ ਸਕਦੀ ਹੈ, ਪੰਜਾਬ ਦੇ ਨੌਜਵਾਨਾਂ ਨੂੰ ਬਚਾਇਆ ਜਾ ਸਕਦਾ ਹੈ। ਜੋ ਨੌਜਵਾਨ ਸਿੰਥੈਟਿਕ ਜਾਂ ਕੈਮੀਕਲ ਵਾਲੇ ਨਸ਼ੇ ਕਹਿ ਲਈਏ ਉਹਨਾਂ ਦੀ ਮਾਰ ਹੇਠ ਆਏ ਹੋਏ ਨੇ, ਉਹਨਾਂ ਨੂੰ ਇਸ ਦਲਦਲ ਵਿੱਚੋਂ ਕੱਢਿਆ ਜਾ ਸਕਦਾ ਹੈ। ਸੋ ਦੂਜਾ ਵੱਡਾ ਪੁਆਇੰਟ ਇਹ ਨਿਕਲ ਕੇ ਆਉਂਦਾ ਕਿ ਕਿਤੇ ਨਾ ਕਿਤੇ ਜੋ ਕਿਸਾਨ ਨੇ ਉਹਨਾਂ ਦੀ ਆਮਦਨੀ ਦੇ ਵਿੱਚ ਕਿਤੇ ਨਾ ਕਿਤੇ ਵਾਧਾ ਜ਼ਰੂਰ ਹੋ ਸਕਦਾ ਆ, ਕਿਉਂਕਿ ਕਿਸਾਨ, ਜੇ ਅੱਜ ਦੇ ਕਿਸਾਨ ਦੀ ਮੈਂ ਮੈਂ ਗੱਲ ਕਰਾਂ, ਰਵਾਇਤੀ ਫਸਲਾਂ ਵਿੱਚ ਉਲਝੇ ਹੋਏ ਨੇ। ਝੋਨਾ, ਕਣਕ, ਸਿਰਫ ਇਹ ਦੋ ਮੇਨ ਫਸਲਾਂ ਤੇ ਉਹਨਾਂ ਦਾ ਫੋਕਸ ਰਹਿ ਗਿਆ ਆ, ਜਿਹਦੇ ਨਾਲ ਜੋ ਧਰਤੀ ਹੇਠਲਾ ਪਾਣੀ ਹੈ ਉਹ ਤਾਂ ਬਹੁਤ ਹੀ ਜ਼ਿਆਦਾ, ਜੇ ਮੈਂ ਉਹਦਾ ਉਹਦੀ ਗੱਲ ਕਰਾਂ ਤਾਂ ਧਰਤੀ ਹੇਠਲੇ ਪਾਣੀ ਦਾ ਪੱਧਰ ਹੈ ਜੋ ਉਹ ਦਿਨੋਂ ਦਿਨ ਹੀ ਬਹੁਤ ਹੀ ਨੀਵਾਂ ਹੁੰਦਾ ਜਾ ਰਿਹਾ ਆ। ਜੇ ਮੈਂ ਆਪਣੀ ਪਰਸਨਲ ਗੱਲ ਕਰਾਂ ਤੇ ਜਿਸ ਇਲਾਕੇ ਤੋਂ ਮੈਂ ਬਿਲੋਂਗ ਕਰਦਾ, ਸੋ ਤੁਸੀਂ ਇਸ ਗੱਲ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਵਿੱਚ ਪਾਣੀ ਦਾ ਪੱਧਰ ਕਿੰਨਾ ਡੂੰਘਾ ਚਲਾ ਗਿਆ ਆ। ਸੋ ਬਹੁਤ ਹੀ ਸੋਚਣ ਵਾਲਾ ਵਿਸ਼ਾ ਆ, ਜੇਕਰ ਪੰਜਾਬ ਵਿੱਚ ਅਫੀਮ ਦੀ ਖੇਤੀ ਜਾਂ ਪੋਸਤ ਦੀ ਖੇਤੀ ਸ਼ੁਰੂ ਹੋ ਜਾਂਦੀ ਹੈ ਤੇ ਕਿਤੇ ਨਾ ਕਿਤੇ ਪਾਣੀ ਦੀ ਬੱਚਤ ਲਾਜ਼ਮੀ ਹੋ ਜਾਵੇਗੀ, ਕਿਉਂਕਿ ਪੋਸਤ ਦੀ ਖੇਤੀ ਜਾਂ ਚੂਰਾ ਪੋਸਤ ਦੀ ਖੇਤੀ, ਖਸਖਸ ਦੀ ਖੇਤੀ ਵਿੱਚ ਪਾਣੀ ਦੀ ਇੰਨੀ ਜ਼ਰੂਰਤ ਹੀ ਨਹੀਂ ਪੈਂਦੀ। ਖੇਤੀ ਮਾਹਿਰਾਂ ਦਾ ਮੰਨਣਾ ਆ ਕਿ ਲਗਭਗ ਝੋਨੇ ਤੋਂ ਜਾਂ ਚੌਲ ਦੀ ਫਸਲ ਕਹਿ ਲਈਏ, ਇੱਕ ਕਿਲੋ ਚੌਲ ਉਗਾਉਣ ਲਈ ਲਗਭਗ ਚਾਰ ਤੋਂ ਪੰਜ ਹਜ਼ਾਰ ਲੀਟਰ ਪਾਣੀ ਦੀ ਵਰਤੋਂ ਹੁੰਦੀ ਹੈ।
ਸੋ ਇਹ ਸਾਰਾ ਪਾਣੀ ਹੈ ਜੋ ਬਚਾਇਆ ਜਾ ਸਕਦਾ ਹੈ, ਕਿਤੇ ਨਾ ਕਿਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਬਚਾਇਆ ਜਾ ਸਕਦਾ ਹੈ। ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਇਸ ਦੇ ਨਾਲ ਬਹੁਤ ਫਾਇਦਾ ਹੋਣ ਵਾਲਾ ਹੈ, ਉਹਦੇ ਜੋ ਖਜ਼ਾਨਾ ਆ ਉਹਦੇ 'ਚ ਵੀ ਵਾਧਾ ਹੋ ਸਕਦਾ। ਸੋ ਜੇ ਹੁਣ ਮੈਂ ਗੱਲ ਕਰਾਂ, ਜੇ ਪੰਜਾਬ ਵਿੱਚ ਬਹੁਤ ਸਾਰੇ ਲੋਕਾਂ ਦਾ ਹੁਣ ਇਹ ਵੀ ਖਿਆਲ ਹੋਏਗਾ ਕਿ ਜੇਕਰ ਪੰਜਾਬ ਵਿੱਚ ਖਸਖਸ ਦੀ ਖੇਤੀ ਸ਼ੁਰੂ ਵੀ ਹੋ ਜਾਂਦੀ ਹੈ ਤੇ ਕੀ ਲਗਭਗ ਸਾਰੇ ਹੀ ਕਿਸਾਨ ਇਸ ਚੀਜ਼ ਚੀਜ਼ ਵੱਲ ਹੋ ਜਾਣਗੇ ਜਾਂ ਅਫੀਮ ਦੀ ਖੇਤੀ ਵੱਲ ਹੋ ਜਾਣਗੇ? ਸੋ ਇਹ ਕਹਿਣਾ ਕਿਤੇ ਨਾ ਕਿਤੇ ਜਲਦਬਾਜ਼ੀ ਹੋਵੇਗੀ। ਜੇਕਰ ਮੈਂ ਗੱਲ ਕਰਾਂ ਭਾਰਤ ਦੇ ਹੋਰ ਸਟੇਟਾਂ ਦੀ ਗੱਲ ਕਰਾਂ, ਜਾਂ ਮੈਂ ਰਾਜਸਥਾਨ ਦੀ ਗੱਲ ਕਰਾਂ, ਜਾਂ ਮੈਂ ਐਮਪੀ ਦੀ ਗੱਲ ਕਰਾਂ, ਤੇ ਉਹਨਾਂ ਕਿਸਾਨਾਂ ਦੇ ਉੱਥੋਂ ਦੀ ਗੌਰਮੈਂਟ ਵੱਲੋਂ ਇੱਕ ਕਾਰਡ ਬਣਾਏ ਗਏ ਨੇ। ਸੋ ਉਹਨਾਂ ਦੀ ਤਰਜ਼ ਤੇ ਹੀ ਪੰਜਾਬ ਸਰਕਾਰ ਜੇਕਰ ਆਉਣ ਵਾਲੇ ਸਮੇਂ ਵਿੱਚ ਅਫੀਮ ਦੀ ਖੇਤੀ ਲੀਗਲ ਕਰਦੀ ਵੀ ਹੈ, ਜੇਕਰ ਪੰਜਾਬ ਵਿੱਚ ਖੇਤੀ ਸ਼ੁਰੂ ਹੋ ਹੁੰਦੀ ਹੈ ਖਸਖਸ ਦੀ, ਸੋ ਕਿਤੇ ਨਾ ਕਿਤੇ ਲੱਗਦਾ ਆ ਕਿ ਪੰਜਾਬ ਵਿੱਚ ਵੀ ਉਸੇ ਤਰ੍ਹਾਂ ਉਸੇ ਹੀ ਤਰਜ਼ ਤੇ ਕਾਰਡ ਬਣਾਏ ਜਾਣਗੇ। ਜੇਕਰ ਕਿਸੇ ਕਿਸਾਨ ਕੋਲੋਂ ਵੀਹ ਤੋਂ ਪੱਚੀ ਕਿੱਲੇ ਪੈਲੀ ਆ, ਜ਼ਮੀਨ ਆ, ਤਾਂ ਲਗਭਗ ਚਾਰ ਤੋਂ ਪੰਜ ਕਿੱਲਿਆਂ ਤੇ ਅਫੀਮ ਦੀ ਖੇਤੀ ਸ਼ੁਰੂ ਕਰ ਸਕਦਾ ਆ। ਸੋ ਬਾਕੀ ਇਹ ਚੀਜ਼ ਦੇਖਣ ਵਾਲੀ ਹੋਵੇਗੀ ਕਿ ਜੇਕਰ ਸਰਕਾਰ ਇਸ ਤੇ ਆਪਣਾ ਨਜ਼ਰੀਆ ਪੋਜ਼ਿਟਿਵ ਦਿਖਾਉਂਦੀ ਆ। ਸੋ ਬਾਕੀ ਚੀਜ਼ਾਂ ਡਿਸਾਈਡ ਹੋਣੀਆਂ ਅਜੇ ਫਿਲਹਾਲ ਇਸ ਚੀਜ਼ ਤੇ ਜਲਦਬਾਜ਼ੀ ਹੋਏਗੀ ਸਾਡਾ ਕਹਿਣਾ। ਸੋ ਇਸ ਮੁੱਦੇ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਵਿੱਚ ਅਫੀਮ ਦੀ ਖੇਤੀ ਮੁੜ ਤੋਂ ਸ਼ੁਰੂ ਹੋਣੀ ਚਾਹੀਦੀ ਹੈ? ਜੇਕਰ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਵਿੱਚ ਮੁੜ ਤੋਂ ਅਫੀਮ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।